ਇਹਨਾਂ ਦੇ ਵੀ ਅਸੀਂ ਕੋਈ ਆਪ ਦਾ ਫਰਚਾ ਦੇਤਾ ਉਹਨਾਂ ਤੇ ਵੀ 295 ਏ ਲਾਤੀ ਆ ਜਿਵੇਂ ਮੇਰੀ ਮੇਰੀ ਪਤਨ ਨੇ ਜਿਹਨਾਂ ਨੇ ਕੋਈ ਚੀਜ਼ ਕੀਤੀ ਤੇ ਵੀ ਲਾਈ ਮੈਂ ਲਾਉਣ ਨਹੀਂ ਦਿੱਤੀਗੀ ਤੇ ਮੈਨੂੰ ਮਾੜਾ ਚੰਗਾ ਬੋਲੇ ਸਿੱਖੜਾ کہہ ਕੇ ਬੋਲੇ ਤੇ ਜਿਹੜੇ ਨਾਲ ਬੰਦੇ ਸੀ ਉਹਨਾਂ ਨੂੰ ਫੜਿਆ ਜਾਵੇ ਸੇਰ ਤੱਕ ਜੇ ਫੜਿਆ ਜਾਊਗਾ ਤੇ ਮੈਂ ਬਹੁਤ ਧੰਨਵਾਦੀ ਹੋਵਾਂਗੇ ਇਹਨਾਂ ਦਾ ਨਹੀਂ ਤਾਂ ਵੀ ਗਾਂ ਅਸੀਂ ਕਾਰਵਾਈ ਅਸੀਂ ਜ਼ਰੂਰ ਕਰਾਂਗੇ ਤੇ ਜਿਹੜੇ ਨਾਲ ਦੋ ਮਲਾਇਮ ਸੀ ਮਲਾਇਮ ਸੀ ਉਹ ਸਸਪੈਂਡ ਹੋਣੇ ਚਾਹੀਦੇ ਉਹਨਾਂ ਨੇ ਬੋਲ ਖੜ ਕੇ ਘਟਾਇਆ ਮੈਨੂੰ ਜਿਹੜੇ ਉਹ ਆਪਦੀ ਸਕਿਉਰਿਟੀ ਵਾਸਤੇ ਲਈ ਕਰਦਾ ਤੇ ਇਹ ਦੁਲਟੀ ਗਾਰਡ ਸਟੈਂਡ ਜਸ ਸਕਿਉਰਟੀ ਨਾਲ ਆਲਾ ਪੰਜਾਬ ਪੁਲਿਸ ਦੇ ਨਾਲ ਮੈਂ ਨਹੀਂਗਾ ਵੀ ਸੇਫ ਹੈਗਾ ਤੇ ਉਹਨਾਂ ਨੂੰ ਕਿਉਂ ਦਿੱਤੀ ਹੋਈ ਆ ਜੇ ਇਹਨਾਂ ਨੇ ਦਿਮਾਗ ਹੈਗਾ ਮੱਚ ਵੀ ਬੰਦੇ ਨੂੰ ਕੁੱਟ ਰਹੇ ਆ ਤੇ ਉਹ ਉਹਨਾਂ ਨੂੰ ਕਿਉਂ ਸਕਿਉਰਟੀ ਦਿੱਤੀ ਹੋਈ ਆ ਵੀ ਨਾਲ ਉਹ ਜਿਹੜੇ ਮੁਲਾਜ਼ਮ ਉਸ ਸਪੈਨਡ ਹੋਣੇ ਚਾਹੀਦੇ ਉਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਆ ਤੇ ਸਵੇਰ ਦੇ ਸਵੇਰੇ 10 11 ਵਜੇ ਤੱਕ ਬੰਦੇ ਫੜੇ ਜਾਣ ਤੇ ਮੈਂ ਸਹਿਮਤ ਆਂ ਤੇ ਨਹੀਂ ਤਾਂ ਕਾਲ ਤਖਤ ਸਾਹਿਬ ਤੋਂ ਜ세 ਦਾਦੀ ਦਾ ਫੋਨ ਆਇਆ ਤੇ ਉਸ ਤੋਂ ਬਾਅਦ ਜਿਹੜੀ ਹੈ ਨੀ ਕਾਰਵਾਈ ਕਰ ਅਸੀਂ ਆਮ ਕਰਾਂਗੇ ਵੀਰ ਤਾਂ ਸੋ 10 ਵਜੇ ਤੱਕ ਬੰਦੇ ਪੜੇ ਜਾਣ ਸਾਰੇ ਯਾਨੀ ਉਹ ਜਿਹਨਾਂ ਨੇ ਮੈਨੂੰ ਕੁੱਟਿਆ ਉਹ ਇੱਥੇ ਆ ਕੇ ਦਾਖਲ ਹੋਗੇ ਹੁਣ ਮਲਾਜਮਾਂ ਦੇਖ ਕੇ ਭੱਜ ਗਏ ਆ ਜਦੋਂ ਵੀਡੀਓ ਯਾਰ ਲਉਗੀ ਇਹਨਾਂ ਦੀ ਵੀ ਕੁੱਟਦੇ ਨੇ ਇਕੱਲੇ ਥੱਲੇ ਨੂੰ ਕੁੱਟਿਆ ਮੈਨੂੰ ਸਰਦਾਰ ਵੇਖ ਕੇ ਇਕੱਲੇ ਨੂੰ ਕੁੱਟਿਆ ਤੇ ਹੁਣ ਸਾਹਬ ਆਏ ਆ ਕਹਿੰਦੇ ਵੀ ਅਸੀਂ ਪਰਚਾ ਕਰਤਾ ਤੇ 295 ਇਹ 200 295 ਸਰ ਹੋਇਆ ਇਹਨਾਂ ਦੇ ਬਿਆਨ ਦੇ ਮੁਤਾਬਿਕ ਜਿਹੜੀ ਐਫਆਈਆਰ ਲੌਂਚ ਕਰਤੀ ਹੈ ਜਿਹੜਾ 295 A ਦਾ ਵੱਧ ਹੈ ਉਹ ਅਸੀਂ ਵਾਪਸੀ ਤੇ ਕਰ ਦਾਂਗੇ ਜਿਵੇਂ ਇਹਨਾਂ ਨੇ ਮੰਗੇ ਕਿ ਉਹਦੇ ਵਿੱਚ ਜਿਹੜੇ ਦੋ ਮੁਲਾਜ਼ਮ ਉਹਨਾਂ ਤੇ ਗਨਮੈਂਟ ਤੌਰ ਤੇ ਚੱਲਦੇ ਸੀ ਉਹਨਾਂ ਨੇ ਬਹੁਤ ਕਹਿ ਕੇ ਕਟਵਾਇਆ ਬਾਰੀਆਂ ਤੱਕ ਖੁੱਲ ਗਿਆ ਜੋ ਵੀ ਉਹਨਾਂ ਦਾ ਰੋਲ ਆਇਆ ਜਿਹ ਮਹਿਕਮਾ ਨੇ ਕਰ ਵੀ ਕੀਤੀ ਆ ਜ ਇਹਨਾਂ ਤੇ अच्छा जी हां जी फिर बाकी ਉਹਨਾਂ ਨੂੰ ਫੜਨ ਲਈ ਅਸੀਂ ਸ੍ਰੀਮਾਨ ਲਾਈਆ ਹੋਏ ਜੀ ਜਲਦ ਜਲਦ ਦਰਸ ਕਰਾਂਗੇ ਇੱਥੇ ਆਇਆ ਜੀ ਹੁਣ ਫਿਰ ਆਇਆ ਦੋ ਵਾਰੀ ਕੀੜੇ ਕੱਢ ਕੇ ਗਿਆ ਹਸਪੀਟਲ ਉਹ ਬੰਦਾ ਮੇਰੇ ਮੇਰੇ ਸਾਹਮਣੇ ਨਹੀਂ ਆਇਆ ਜੀ ਉਹ ਜਿਹੜਾ ਆਇਆ ਹੁੰਦਾ ਤਾਂ ਅਸੀਂ ਕਾਰਵਾਈ ਕਰਾਂਗੇ ਜਿਹੜੇ ਮੈਂ ਉਦੋਂ ਬਿਆਨ ਬਿਲਕੁਲ ਉਦੋਂ ਬਿਆਨ ਦਿੱਤੇ ਉਹਨਾਂ ਦੇ ਮੈਂ ਕਾਰਵਾਈ ਕਰਾਂਗੇ ਜੋ ਵੀ ਮੈਰਿਟ ਤੇ ਕੰਮ ਕਰਾਂਗੇ ਬਲਮ ਨੇ ਜੋ ਜੋ ਇਹਨਾਂ ਦੀ ਜੋ ਸਿਗੀਆਂ ਮੰਗਾਂ ਉਹ ਸਾਰੀਆਂ ਅਸੀਂ ਨੂੰ ਐਫਆਰਬੀ ਲੌਂਚ ਕਰਤੀ ਹੈ 295 ਇਹਦਾ ਵਾਅਦਾ ਅਸੀਂ ਵਾਪਸੀ ਤੇ ਕਰਦਾਂਗੇ ਤੇ ਬਾਕੀ ਉਹਨਾਂ ਨੂੰ ਫੜਨ ਵਾਸਤੇ ਅਸੀਂ ਟੀਮਾਂ ਲਗਾਈਆਂ ਨੇ ਜਲਦੀ ਜਲਦੀ ਗ੍ਰਿਫਤਾਰ ਕਰਕੇ ਇਹਨਾਂ ਨੂੰ ਸਾਬਤ ਕਰ ਜਾਈਏ ਇਹਨਾਂ ਨੇ ਸਹੇਦ 10 ਵਜੇ ਤੱਕ ਕਹਿੰਦੇ ਵੀ ਅਸੀਂ ਕਿੰਨੇ ਵਜੇ ਤੋਂ ਬੰਦੇ ਗ੍ਰਿਫਤਾਰ ਹਾਂਜੀ ਬੰਦੇ ਕਿੰਨੇ ਕਿੰਨੇ ਵਜੇ ਗ੍ਰਿਫਤਾਰ ਕਰਾਂਗੇ ਅੱਜ ਉਹਦੇ ਰੋਪਾਂ ਲੋਕ ਬਦਲ ਕੇ ਇਹਨਾਂ ਦਾ ਕਹਿੰਦਾ ਮਤਲਬ ਕਿੰਨੇ ਗ੍ਰਿਫਤਾਰੀਆਂ ਨੂੰ ਕੋਈ ਦਾ ਟਾਈਮ ਦਿੱਤਾ ਜੀ ਇਹਨਾਂ ਨੇ ਆਖੇ ਜਲਦ ਤੋਂ ਜਲ ਕਰਾਂਗੇ ਜੀ ਮੈਂ ਤਾਂ ਕਹਿੰਦਾ ਉਸ ਤੋਂ ਪਹਿਲਾਂ ਹੀ ਕਰ ਲਈਏ ਜਲਦ ਤੋਂ ਜਲ ਜਦੋਂ ਵੀ ਹੋਇਆ ਸੀ ਚਲੋ ਜੀ ਤਾਂ ਜੇ ਹੋ ਗਏ ਬੰਦੇ ਅਰੈਸਟ ਠੀਕ ਆ ਨਹੀਂ ਤਾਂ 12 ਵਜੇ ਤੁਹਾਨੂੰ ਅਗਲੀ ਆਪਾਂ ਵੀ ਜਿਵੇਂ ਆਪਣੇ ਜਿਹੜੇ ਬੰਦੇ ਆ ਉਹ ਆਪਾਂ ਕਰਾਂਗੇ ਹੋ ਜਾਏਗਾ ਹਮ ਬੰਦੇ ਦੋਸ਼ੀ ਜਿਹੜੇ ਬਾਈ ਨੇਮ ਲਿਖਾਏ ਨੇ ਅਸੀਂ ਗ੍ਰਿਫਤਾਰ ਕਰਕੇ ਉਹਨਾਂ ਤੇ ਬੰਦੀ ਕਾਰਵਾਈ ਕਰਾਂਗੇ ਜੀ ਅਸਤੀ ਸਾਹਿਬ ਉਹ ਵੀਡੀਓ ਹੀ ਆ ਜਾਣੀ ਹੈ ਤੁਹਾਡੇ ਕੋਲ ਜਿਹੜੇ ਸਾਡੇ ਕੋਲ ਵੈਸੇ ਵੈਰੀਫਾਈ ਹੋਏ ਉਹਨਾਂ ਚ ਕਿਹੜੇ ਕਿਹੜੇ ਬੰਦੇ ਆ ਜਾਂ ਕੁਝ ਕੈਸ ਨਾਮ ਲੈ ਸਕਦੇ ਸਰਮਾਂ ਘੋੜੀ ਦੇ ਬੰਦੇ ਨੇ ਹਮ ਗਰਗਸਰ ਦੇ ਪ੍ਰਧਾਨ ਹੈ ਉਹਨਾਂ ਦਾ ਉਹਦੀ ਅਗਵਾਈ ਹੇਠ ਬੰਦੇ 8-10 ਸੀਗੇ ਇਹ ਹਮ ਉਹ ਜੋ ਜੋ ਵੀਡੀਓ ਚ ਫਿਗਰ ਹੋ ਰਹੇ ਬੰਦੇ ਸਾਰੇ ਦਿਖ ਰਹੇ ਨੇ ਹਮ